ਸਹੇਲੀ ਫਾਊਂਡੇਸ਼ਨ ਸਰੀ ਕੈਨੇਡਾ ਵੱਲੋਂ ਉੱਘੇ ਚੌਗਿਰਦਾ ਪ੍ਰੇਮੀ ਪ੍ਰਭਾਤ ਭੱਟੀ ਦੇ ਸਹਿਯੋਗ ਦੇ ਨਾਲ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਅੱਪਰ ਮਿੰਡਵਾ ਅਤੇ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਝਿੰਜੜੀ ਵਿਖੇ ਵਿਰਾਸਤੀ ਬੂਟੇ ਲਗਾ ਕੇ ਵਾਤਾਵਰਨ ਮਨਾਇਆ ਗਿਆ। ਸੰਸਥਾ ਦੇ ਮੈਂਬਰ ਗੁਰਪ੍ਰੀਤ ਸਿੰਘ ਗਰੇਵਾਲ ਨੇ ਕਿਹਾ ਕਿ ਉੱਘੇ ਚੌਗਿਰਦਾ ਪ੍ਰੇਮੀ ਪ੍ਰਭਾਤ ਭੱਟੀ ਦੇ ਸੁਪੁੱਤਰ ਆਰੂਸ਼ ਭੱਟੀ ਦਾ ਜਨਮ ਦਿਨ ਹੈ ਅਤੇ ਉਹਨਾਂ ਨੇ ਆਪਣੇ ਪੁੱਤਰ ਦੇ ਜਨਮ ਦਿਨ ਤੇ ਵੱਖ-ਵੱਖ ਥਾਵਾਂ ਤੇ ਜਾ ਕੇ ਵਿਰਾਸਤੀ ਅਤੇ ਫਲਦਾਰ ਬੂਟੇ ਲਗਾਉਂਦੇ ਹਨ। ਇਸੇ ਲੜੀ ਤਹਿਤ ਅੱਜ ਝਿੰਜੜੀ ਅਤੇ ਮਿੰਡਵਾ ਸਕੂਲ ਵਿਖੇ ਬੂਟੇ ਲਗਾਏ ਗਏ ਅਤੇ ਵਿਦਿਆਰਥੀਆਂ ਨੂੰ ਸੁਨੇਹਾ ਦਿੱਤਾ ਗਿਆ ਕਿ ਇਹਨਾਂ ਬੂਟਿਆਂ ਦੀ ਸੰਭਾਲ ਕਰੋ। ਉਹਨਾਂ ਮਾਪਿਆਂ ਨੂੰ ਅਪੀਲ ਕੀਤੀ ਕਿ ਆਪਣੇ ਬੱਚਿਆਂ ਦੇ ਜਨਮ ਦਿਨ ਤੇ ਇੱਕ ਬੂਟਾ ਜ਼ਰੂਰ ਲਗਾਓ ਅਤੇ ਉਹਨਾਂ ਦੀ ਸੰਭਾਲ ਦੀ ਜ਼ਿੰਮੇਵਾਰੀ ਵੀ ਲਓ ਤਾਂ ਕਿ ਸਾਡਾ ਵਾਤਾਵਰਨ ਸੰਤੁਲਨ ਕਾਇਮ ਰਹੇ। ਇਸ ਮੌਕੇ ਡਾਕਟਰ ਗੁਰਜੀਤ ਸਿੰਘ ਚੱਠਾ, ਯੋਗੇਸ਼ ਸਚਦੇਵਾ, ਚਰਨਜੀਤ ਸਿੰਘ ਬੰਗਾ, ਜਰਨੈਲ ਸਿੰਘ ਨਿੱਕੂਵਾਲ, ਕੁਲਵਿੰਦਰ ਕੌਰ, ਗੁਰਪ੍ਰੀਤ ਕੌਰ, ਸਾਬਕਾ ਮੁੱਖ ਅਧਿਆਪਕ ਰਾਮਦੇਵ ਸ਼ਰਮਾ, ਅੰਜਨਾ ਚੰਦੇਲ, ਪੁਸ਼ਪਾ ਰਾਣੀ ਅਤੇ ਵਿਦਿਆਰਥੀ ਆਦਿ ਹਾਜ਼ਰ ਸਨ।
ਬੋਲੋ, ਇੱਕ ਰੁੱਖ ਸੌ ਸੁੱਖ। ਫਿਰ ਬੋਲੋ।
ਅੱਜ ਅਸੀਂ ਸਹੇਲੀ ਫਾਊਂਡੇਸ਼ਨ ਵੱਲੋਂ ਸਰਕਾਰੀ ਪ੍ਰਾਇਮਰੀ ਸਕੂਲ ਝਿੰਜੜੀ ਤੇ ਸਰਕਾਰੀ ਪ੍ਰਾਇਮਰੀ ਸਕੂਲ ਅੱਪਰ ਮਿੰਡਵਾ ਆਏ ਸੀ। ਸਾਡੇ ਨਾਲ ਮੌਜੂਦ ਨੇ ਸਾਡੇ ਉੱਘੇ ਅ, ਚੌਗਿਰਦਾ ਪ੍ਰੇਮੀ ਪ੍ਰਭਾਤ ਭੱਟੀ ਜੀ, ਜਿਨ੍ਹਾਂ ਦੀ ਬੜੀ ਦੇਰ ਤੋਂ ਮਨਸ਼ਾ ਸੀ ਕਿ ਇੱਥੇ ਕੁਝ ਫਲਦਾਰ ਅ, ਰੁੱਖ ਲਗਾਏ ਜਾਣ, ਜਿਹੜੇ ਅੱਜ ਅ, ਪੰਜ ਪੌਦੇ ਇੱਥੇ ਲਗਾਏ ਆ ਤੇ ਦਸ ਅਸੀਂ ਝਿੰਜੜੀ ਸਕੂਲ ਲਗਾਣੇ। ਅੱਜ ਸੰਯੋਗ ਨਾਲ ਇਹਨਾਂ ਦੇ ਬੇਟੇ ਆਰੂਸ਼ ਦਾ ਜਨਮ ਦਿਨ ਵੀ ਸੀ। ਇਹ ਆਪਣੇ ਬੇਟੇ ਦੇ ਜਨਮ ਦਿਨ ਤੇ ਦੂਰ ਦਰਾਡੇ ਜਾ ਕੇ ਪੌਦੇ ਲਗਾਉਂਦੇ ਆ ਹਰ ਸਾਲ, ਤੇ ਇਹਨਾਂ ਦੀ ਪ੍ਰਭਾਤ ਭੱਟੀ ਵੱਲੋਂ ਹਰ ਬੱਚੇ ਦੇ ਪੇਰੈਂਟਸ ਨੂੰ ਅਪੀਲ ਹੈ ਕਿ ਬੱਚੇ ਦੇ ਜਨਮ ਦਿਨ ਤੇ ਚਾਹੇ ਦੋ, ਤਿੰਨ, ਚਾਰ ਪੌਦੇ ਜ਼ਰੂਰ ਲਗਾਏ ਜਾਣ ਔਰ ਵਿਰਾਸਤੀ ਰੁੱਖ ਲਗਾਏ ਜਾਣ, ਜਿਹੜੇ ਸਾਡੇ ਪੁਰਾਤਨ ਰੁੱਖ ਹੈ, ਜਿਹੜੇ ਸਾਡੇ ਫਲਦਾਰ ਰੁੱਖ ਹੈ, ਅ, ਅੰਗਰੇਜ਼ੀ ਰੁੱਖ ਨਾ ਲਗਾਏ ਜਾਣ। ਧੰਨਵਾਦ।